ਦਿਖੋ 2 ਦਿਨ ਪਹਿਲਾਂ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਸੁਖੀ ਰੰਧਾਵੇ ਨੇ ਇਲੈਕਸ਼ਨ ਕਮਿਸ਼ਨ ਨੂੰ ਇੱਕ ਪੱਤਰ ਲਿਖਿਆ ਜਿਦੇ ਵਿੱਚ ਕਿਹਾ ਕਿ ਮੇਰਾ ਨਾਮ ਗੁਪਤ ਰੱਖਿਆ ਜਾਵੇ ਪਹਿਲੀ ਗੱਲ ਤਾਂ ਇਹ ਹੈ ਕਿ ਜੇ ਤੁਸੀਂ ਕੋਈ ਸ਼ਿਕਾਇਤ ਕਰ ਰਹੇ ਹੋ ਰੰਧਾਵਾ ਸਾਹਿਬ ਫਿਰ ਡਰ ਕਿਸ ਗੱਲ ਦਾ ਜੇ ਤੁਹਾਡੀ ਸ਼ਾਦਤ ਜਿਹੜੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੁਣ ਰਹੇ ਹੋ ਤੇ ਜਦੋਂ ਕੁਲ ਹੱਥ ਵਸ ਨਾ ਚੱਲਿਆ ਹੋਣਾ ਇਲੈਕਸ਼ਨ ਕਮਿਸ਼ਨ ਤੱਕ ਤੁਸੀਂ ਪੱਤਰ ਲਿਖ ਕੇ ਪਾਰਟੀ ਦੇ ਅੰਦਰੂਨੀ ਢਾਂਚੇ ਦੇ ਸਾਡੇ ਜ태ਵੰਦਕ ਢਾਂਚੇ ਚੋਣਾਂ ਦੇ ਖਿਲਾਫ ਆ ਹੀ ਗਏ ਹੋ ਤਾਂ ਫਿਰ ਡਰ ਕਿਸ ਗੱਲ ਦਾ ਰੰਧਾਵਾ ਸਾਹਿਬ ਕਹਿੰਦੇ ਨੇ ਚੋਣ ਕਮਿਸ਼ਨ ਨੂੰ ਕੀ ਇਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਰਨਲਿਸਟ اجلاس ਨਾ ਕਰ ਦਿੱਤਾ ਜਾਵੇ ਰੰਧਾਵਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ 105 ਸਾਲ ਦਾ ਇਤਿਹਾਸ ਤੇ 105 ਸਾਲ ਦੇ ਵਿੱਚ ਜਿੰਨੀ ਵਾਰ ਵੀ 5 ਸਾਲ ਬਾਅਦ ਸ਼੍ਰੋਮਣੀ ਕਾਲਜ ਦਾ ਪ੍ਰਧਾਨ ਚੁਣਿਆ ਜਾਂਦਾ 105 ਸਾਲ ਦੀ ਰਿਵਾਇਤ ਹੈ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੀ ਕੀਤਾ ਜਾਂਦਾ ਕਮਾਲ ਦੀ ਗੱਲ ਹੈ ਜਿਹੜੇ ਬੰਦਾ ਸੁਖੀ ਰੰਧਾਵਾ ਦੇ ਪਿਤਾ ਨੇ ਸ਼੍ਰੀ ਕਾਲਤਖ ਸਾਹਿਬ ਜਦੋਂ ਕਾਂਗਰਸ ਇੰਦਰਾ ਗਾਂਧੀ ਨੇ ਟੈਂਕ ਚੜਾਏ ਤੋਪਾਂ ਨਾਲ ਟਹਿ ਟੇਰੀ ਸਾਡੇ ਗੁਰੂ ਧਾਮ ਕੀਤੇ ਤਾਂ ਇਹੀ ਸੁਖੀ ਰੰਧਾਵੇ ਨੇ ਪਿਤਾ ਨੇ ਲੱਡੂਵੰਡੇ ਸੀ ਮਤਲਬ 35 ਗੁਰੂ ਧਾਮਾਂ ਤੇ ਅਟੈਕ ਹੋਇਆ ਹੋਵੇ ਤੇ ਸਿੱਖਾਂ ਨੂੰ ਕੋਹ ਕੋ ਕੇ ਨਸਲਕੁਸ਼ੀ ਕੀਤੀ ਗਈ ਹੋਵੇ ਮਾਰਿਆ ਗਿਆ ਹੋਵੇ ਤੇ ਸੁਖੀ ਰੰਧਾਵੇ ਦਾ ਪਿਓ ਲੱਡੂਵੰਡੇ ਉਹ ਸੁਖੀ ਰੰਧਾਵਾ ਅੱਜ ਪੰਥ ਦਾ ਦਰਦ ਦਿਖਾ ਰਿਹਾ ਹੈ ਭਾਈ ਤੂੰ ਤਰ੍ਹਾਂ ਤਰ੍ਹਾਂ ਦੇ ਸਾਡੀ ਪਾਰਟੀ ਦੇ ਵਿੱਚ ਭਮਾ ਬੀਜੇਪੀ ਆ ਭਮਾ ਹੋਰ ਪਾਰਟੀ ਹੈ ਕੋਈ ਜਾਂ ਸਾਡੇ ਵਾਲੇ ਵਿੱਚੋਂ ਗਏ ਸੁਧਾਰ ਲਹਿਰ ਵਾਲੇ ਉਹਨਾਂ ਦਾ ਤਾਂ ਅਸੀਂ ਪਹਿਲਾਂ ਬਹੁਤ ਖੁੱਦਾ ਸੁੱਕਿਆ ਕਿ ਕਿਵੇਂ ਉਹ ਉਹਨਾਂ ਦਾ ਨਿਸ਼ਾਨਾ ਕੇਵਲ ਤੇ ਕੇਵਲ ਪਾਰਟੀ ਨੂੰ ਢਾਹ ਲਾਉਣਾ ਪਰ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਤੇ ਖੜਗੇ ਸਾਹਿਬ ਕਾਂਗਰਸ ਦੇ ਪ੍ਰਧਾਨ ਉਨ੍ਹਾਂ ਦਾ ਅਜੰਡਾ ਇਹ ਸੁਖੀ ਰੰਧਾਵੇ ਰਾਹੀਂ ਸੁਜਿੰਦਰ ਸਿੰਘ ਰੰਧਾਵੇ ਰਾਹੀਂ ਬਾਹਰ ਆਇਆ ਕਿ ਕਿਵੇਂ ਬੀਬੀ ਸੋਨੀਆ ਗਾਂਧੀ ਰਾਹੁਲ ਗਾਂਧੀ ਤੇ ਕਾਂਗਰਸ ਦੇ ਪ੍ਰਧਾਨ ਖੜਗੇ ਸਾਹਿਬ ਦੇ ਇਸ਼ਾਰਿਆਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਪਲਾਨ ਚੱਲ ਰਿਹਾ ਸੀ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੇ ਬੰਦਿਆਂ ਨੇ ਕਦੇ ਅਜ ਤੱਕ ਅਕਾਲੀ ਦਲ ਨੂੰ ਵੋਟ ਨਹੀਂ ਪਾਈ ਕਦੇ ਸਪੋਰਟ ਨਹੀਂ ਕੀਤੀ ਸੇਖਾਂ ਦੀ ਨਸਲ ਕੁਸੀ ਕਰਨ ਵਾਲੀ ਕਾਂਗਰਸ ਪਾਰਟੀ ਨੂੰ ਮੁੱਛਾਂ ਚੜਾ ਕੇ ਬੁੱਥਾਂ ਦੇ ਪੈਟ ਕੇ ਵੋਟ ਪਾਉਂਦੇ ਨੇ ਉਹ ਲੋਕ ਅਕਾਲੀ ਦਲ ਨੂੰ ਤੇ ਪੰਥ ਨੂੰ ਤਕੜਾ ਕਰਨ ਲਈ ਫੇਸਬੁੱਕ ਤੇ ਪੋਸਟਾਂ ਪਾਉਂਦੇ ਨੇ ਇਹ ਬਹੁਤ ਵੱਡੀ ਚਾਲ ਹੈ ਕਿਉਂਕਿ ਗਾਂਧੀ ਪਰਿਵਾਰ ਸ਼ੁਰੂ ਤੋਂ ਸ਼ਰੋਮਣੀ ਕਾਲ ਦਲ ਪੰਥ ਦੀ ਨਮਾਇੰਦਗੀ ਦੀ ਦੇ ਖਿਲਾਫ ਹੈ ਸੋ ਰੰਦਾਵਾ ਸਾਹਿਬ ਇੰਦਰਾ ਗਾਂਧੀ ਨੇ ਜੋਰ ਲਾ ਲਿਆ ਬਿਆਨਤ ਸਿੰਘ ਨੇ ਜੋਰ ਲਾ ਲਿਆ ਤੁਹਾਡੇ ਪੁਰਖਿਆਂ ਨੇ ਬਥੇਰਾ ਜੋਰ ਲਾ ਲਿਆ ਅਕਾਲੀ ਦਲ ਨੂੰ ਖਤਮ ਕਰ ਲਈ ਸੋ ਨਾ ਇਹ ਅਕਾਲੀ ਦਲ ਇੰਦਰਾ ਕਾਂਧੀ ਖਤਮ ਕਰ ਸਕੀਆ ਨਾ ਬਿਆਨਤ ਸਿੰਘ ਕਰ ਸਕਿਆ ਤੇ ਨਾ ਤੁਹਾਡੇ ਪਿਤਾ ਜੀ ਕਰ ਚੁਕੇ ਨੇ ਤੇ ਨਾ ਇਹ ਤੁਸੀਂ ਕਰ ਸਕਦੇ ਹੋ ਸੋ ਇਸ ਲਈ ਤੁਸੀਂ ਜਿਹੜੇ 24 ਬੰਦੇ ਕਾਂਗਰਸ ਦੇ ਵਿੱਚੋਂ ਜਿਨ੍ਹਾਂ ਨੇ ਕਿਹਾ ਸੀ ਗਾਂਧੀ ਪਰਿਵਾਰ ਨੂੰ ਕਾਂਗਰਸ ਤੋਂ ਪਰੇ ਕਰੋ ਤੁਸੀਂ ਭਾਈ ਉਹਨਾਂ ਦੀ ਭਰਤੀ ਕਰਾ ਕੇ ਫਿਰ ਕਾਂਗਰਸ ਦਾ ਪ੍ਰਧਾਨ ਨਮਾ ਚੁਣ ਲੰਦੇ ਸੋ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੀ ਇਹ ਸੁਧਾਰ ਲਹਿਰ ਹੈ ਜਿਹੜੀ ਅੱਜ ਪੰਪ ਪੰਜ ਮੈਂਬਰੀ ਕਮੇਟੀ ਵੀ ਹੈ ਜਿਹੜੀ ਗੁੰਮਰਾਹ ਕਰਨਾ ਪ੍ਰਚਾਰ ਕਰਕੇ ਪ੍ਰਚਾਰ ਕਰ ਰਹੀ ਆ ਉਹ ਸਿਰਫ ਤੇ ਸਿਰਫ ਸੁਧਾਰ ਲਹਿਰ ਲਈ ਭਰਤੀ ਕਰ ਰਹੀ ਆ ਸ਼੍ਰੋਮਣੀ ਕਾਲਦਨ ਨੇ ਸਾਰੀਆਂ ਖਿਮਾਜਾਚਨਾ ਕੀਤੀਆਂ ਸ਼੍ਰੀ ਕਾਲ ਤਖਸਾਲ ਦੇ ਹੁਕਮਾਂ ਤੇ ਪੂਰੇ ਪੰਜਾਬ ਵਿੱਚ ਭਰਤੀ ਕਰਕੇ ਡੈਲੀਗੇਟ ਬਣਾ ਕੇ ਕੱਲ ਨੂੰ 12 ਤਰੀਕ ਨੂੰ ਆਪਣਾ ਪ੍ਰਧਾਨ ਚੁਣ ਲੈਣਾ ਤੇ ਗੁਰੂ ਸਾਹਿਬ ਕਿਰਪਾ ਕਰਨ ਨਵੇਂ ਪ੍ਰਧਾਨਗੀ ਦੀ ਚੋਣ ਤੋਂ ਬਾਅਦ ਥੋੜਾ ਸਾਰਿਆਂ ਦਾ ਜਿਹੜਾ ਇਹ ਪਲਾਨ ਹੈ ਉਹ ਫੇਲ ਹੋ ਗਿਆ ਹੁਣ ਤੁਸੀਂ ਤਾਂ ਤਰਲੋ ਮੱਚੀ ਹੋਏ ਫਿਰਦੇ ਹੋ ਤੇ ਵੱਡੇ ਖੁਲਾਸੇ ਇੱਕ ਵਾਰ ਚੋਣ ਨਵੀਂ ਜਥੇਬੰਦੀ ਦੀ ਹੋ ਜਾਵੇ ਤੁਹਾਡੇ ਖੁਲਾਸੇ ਵੀ ਕਰਾਂਗੇ ਤੇ ਤੁਹਾਡਾ ਜਿਹੜਾ ਫਿਕਸ ਮੈਚ ਸਾਰਿਆਂ ਦਾ ਅਕਾਲੀ ਦਰ ਨੂੰ ਖਤਮ ਕਰ ਲਈ ਚੱਲ ਰਿਹਾ ਸੀ ਉਹਦੇ ਬਾਰੇ ਖੁਲਾਸੇ ਕਰਾਂਗੇ ਤੇ ਪੰਜਾਬ ਦੀ ਤੇ ਪੰਥ ਦੀ ਤਕੜੇ ਹੋ ਕੇ ਨਵੇਂ ਜਥੇਬੰਦੀ ਬਣਾ ਕੇ ਲੜਾਈ ਲੜਾਂਗੇ ਪ੍ਰਧਾਨ ਸਾਹਿਬ ਲਗਾਤਾਰ ਚਰਚਾਾਂ ਵਿੱਚ ਇਹ ਹੋ ਰਹੀ ਹੈ ਕਿ ਬੀਬੀ ਬਾਦਲ ਜਿਹੜੇ ਕਿ ਅਕਾਲੀ ਦਲ ਦੇ ਪ੍ਰਧਾਨ ਹੋ ਸਕਦੇ ਨੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਨਜ਼ਰੀਏ ਨਾਲ ਪਹਿਲਾਂ ਤਾਂ ਚਰਚਾਾਂ ਵਿੱਚ ਸੁਖਵੀਰ ਬਾਦਲ ਨੂੰ ਲੈ ਕੇ ਹੋਈਆਂ ਸੀ ਬੀਬੀ ਬਾਦਲ ਬਣ ਸਕਦੇ ਨੇ ਤਾਂ ਜਲਦੀ ਪ੍ਰਧਾਨ ਦੇਖੋ ਸ਼੍ਰੋਮਣੀ ਕੱਲ ਦੀ ਭਰਤੀ ਹੋਈ ਉਹਦੇ ਆਧਾਰ ਤੇ ਸਰਕਲ ਡੈਲੀਗੇਟ ਜ਼ਿਲ੍ਹਾ ਡੈਲੀਗੇਟ ਤੇ ਸਟੇਟ ਡੈਲੀਗੇਟਾਂ ਦੀ ਚੋਣ ਹੋ ਚੁੱਕੀ ਆ ਉਹ ਹੋਰ ਡੈਲੀਗੇਟਾਂ ਦਾ ਜਲਾਸਾ ਕੱਲੋ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੀ ਅਮਰਸਰ ਸਾਹਿਬ ਜੀ ਕੇ ਬੁਲਾਇਆ ਗਿਆ ਹੁਣ ਡੈਲੀਗੇਟ ਉੱਤੇ ਜਿਹਨੂੰ ਵੀ ਚਾਣਗੇ ਆਪਣਾ ਪ੍ਰਧਾਨ ਚੁਣ ਸਕਦੇ ਨੇ ਉਹ ਕੋਈ ਵੀ ਹੋਵੇ ਜਿਹੜਾ ਵੀ ਉੱਤੇ ਜਿਹਨੂੰ ਡੈਲੀਗੇਟ ਬਹੁਮਤ ਦੇ ਵਿੱਚ ਆਪਣਾ ਪ੍ਰਧਾਨ ਚੁਣ ਲਗੇ ਉਹ ਸ਼ੋਮਨੀ ਕਲ ਦਾ ਪ੍ਰਧਾਨ ਹੋ ਰਿਹਾ ਹੈ ਇਹਦੇ ਚ ਇਹ ਪਾਰਟੀ ਦੀ ਜਥੇਬੰਦਕ ਚੋਣ ਹੈ ਮੇਰਾ ਅੱਜ ਦਾ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹ ਹੈ ਕਿ ਕਿਵੇਂ ਕਿਵੇਂ ਦੂਜੀਆਂ ਪਾਰਟੀਆਂ ਅਕਾਲੀ ਦਲ ਤੋਂ ਡਰਦੀਆਂ ਨੇ ਇੱਕ ਪੱਤਰਕਾਰ ਨੇ ਵੀਰ ਨੇ ਮੈਨੂੰ ਸਵਾਲ ਕੀਤਾ ਸੀ ਕਿ 8-9 ਮਹੀਨੇ ਤੋਂ ਬੜੀ ਚਰਚਾ ਚਾ ਅਕਾਲੀ ਦਲ ਅਕਾਲੀ ਦਲ ਭਾਈ 8-9 ਮਹੀਨੇ ਤੋਂ ਨਹੀਂ 105 ਸਾਲ ਤੋਂ ਚਰਚਾ ਚ ਹੈ ਤੇ ਅਕਾਲੀ ਦਲ ਤੇ ਅਕਾਲੀ ਦਲ ਦੀ ਪਾਰਟੀ ਤੇ ਜਥੇਬੰਦਕ ਢਾਂਚੇ ਤੇ ਤੇ ਪ੍ਰਧਾਨ ਤੇ ਨਿਸ਼ਾਨੇ ਵਿਰੋਧੀਆਂ ਵੱਲੋਂ 105 ਸਾਲ ਤੋਂ ਇਹਨੇ ਜਿੰਨੇ ਵੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ ਹਰ ਪ੍ਰਧਾਨ ਨੂੰ ਤੇ ਹਰ ਤਰੀਕੇ ਨਾਲ ਬਸ ਇਸ ਵਾਰ ਦਿੱਲੀ ਦਾ ਤਰੀਕਾ ਤਰੀਕਾ ਵੱਖਰਾ ਸੀ ਜੀ ਕੀ ਬਾਕੀ ਧੜਾ ਨਵੇਂ ਪਰਦਾ ਨੂੰ ਮਨਜ਼ੂਰ ਕਰੇਗਾ ਜੋ ਵੀ ਹੋਏਗਾ ਬਾਕੀ ਧੜੇ ਦੇ ਮਨਜ਼ੂਰ ਕਰਨ ਜਾਂ ਨਾ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ ਜਿਨ੍ਹਾਂ ਨੇ ਲੱਖਾਂ ਦੀ ਤਦਾਰ ਚ ਡੈਲੀਗੇਟਾਂ ਨੇ ਭਰਤੀ ਕਰਕੇ ਡੈਲੀਗੇਟ ਬਣਾ ਕੇ ਆਪਣਾ ਪ੍ਰਧਾਨ ਚੁਣਨਾ ਉਹਨਾਂ ਨੇ ਚੁਣ ਲੈਣਾ ਸੋ ਇਹ ਭਾਈ ਆਪਣੀ ਡਫਲੀ ਵਜਾਉਂਦੇ ਆ বাজਾਈ ਜਾਣ ਸਿਰਫ ਤੇ ਸਿਰਫ ਸ਼੍ਰੀ ਕਾਲ ਤਖਤ ਸਾਹਿਬ ਨੂੰ ਆਪਣੀ ਰਾਜਨੀਤਿਕ ਮਨੋਰਥ ਲਈ ਆਪਣੀ ਪਰਸਨਲ ਈਗੋ ਸਿੱਟ ਸੈਟੀਸਫਾਈ ਕਰ ਲਈ ਸ਼੍ਰੀ ਕਾਲ ਤਖਤ ਸਾਹਿਬ ਦੀ ਆੜ ਲੈ ਕੇ ਜਿਹੜੀ ਹੈ ਇਹ ਗੁਬਰਾਹ ਕਰਨਾ ਭਰਤੀ ਕੀਤੀ ਜਾ ਰਹੀ ਹੈ ਸ਼੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਵੀ ਕਿਹਾ ਮੌਜੂਦਾ ਜਥੇਦਾਰ ਕੁਲਦੀਪ ਸਿੰਘ ਗੜਗਾ ਜੀ ਨੇ ਸੋ ਗਿਆਨੀ ਕੁਲਦੀਪ ਸਿੰਘ ਗੜਕਾਟ ਜੀ ਕਹਿੰਦੇ ਨੇ ਕਿ ਸ੍ਰੀ ਕਾਲਤਾ ਸਭ ਕਿਸੇ ਇੱਕ ਧੜੇ ਦਾ ਨਹੀਂ ਅਸੀਂ ਆਪਣੀਆਂ ਧੜਿਆਂ ਲਈ ਆਪਣੀਆਂ ਲੜਾਈਆਂ ਲਈ ਸ੍ਰੀ ਕਾਲਤਾਕ ਸਾਹਿਬ ਨੂੰ ਨਾਂ ਵਰਤੀਏ ਨਾ ਆਰ ਲਈਏ ਤਾਂ ਚੰਗੀ ਗੱਲ ਆ ਕਾਲਤਾਕ ਸਾਹਿਬ ਸਭ ਦਾ ਸਾਰੇ ਸਿੱਖਾਂ ਦਾ ਪੂਰੀ ਦੁਨੀਆ ਚ ਵਸਦਿਆਂ ਦਾ ਠੀਕ ਧੰਨਵਾਦ ਠੀਕ ਹੈ ਜੀ ਸ਼ਾਨ ਜੀ ਕੁੜਗਰੀਏ ਘਰੀਏ